ਨਾਮ ਸ੍ਰੀ ਵਾਹਿਗੁਰੂ। ਮੈਂ ਸੱਚ ਦੀ ਆਵਾਜ਼ ਦਾ ਨਿਊਜ਼ ਰਿਪੋਰਟਰ ਅਮਰਜੀਤ ਸਿੰਘ ਅੱਜ ਬਾਬਾ ਹਸਨਾ ਗੁਰਦੁਆਰਾ ਸਾਹਿਬ ਗਹੋਤ ਪੋਕਰ ਵਿਖੇ ਪਹੁੰਚਿਆ ਹਾਂ। ਸੋ ਉਹ ਤੁਹਾਨੂੰ ਬਿਲਡਿੰਗ ਦੇ ਦਰਸ਼ਨ ਕਰਾਉਂਦੇ ਹਾਂ। ਸੋ ਨਿਸ਼ਾਨ ਸਾਹਿਬ ਵੀ ਗੁਰਦੁਆਰੇ ਦੇ ਅੰਦਰ ਹੀ ਲੱਗਾ ਹੋਇਆ। ਸੋ ਇਹ ਗੁਰਦੁਆਰੇ ਦੀ ਬਿਲਡਿੰਗ ਵਧੀਆ ਬਣੀ ਹੋਈ ਹੈ। ਏਸੀ ਲੱਗੇ ਹੋਏ ਆ। ਇੱਥੇ 1984 ਦੇ ਸ਼ਹੀਦਾਂ ਲਈ ਪਾਠ ਰੱਖਿਆ ਗਿਆ ਹੈ। ਗ੍ਰੰਥੀ ਸਿੰਘ ਵੀ ਪਾਠ ਕਰ ਰਹੇ ਆ, ਪਾਠੀ ਸਿੰਘ। ਸੋ ਬਿਲਡਿੰਗ ਉੱਪਰ ਵੀ ਜਿਹੜੀ ਹੈਗੀ ਆ, ਸੋਹਣਾ ਗੁੰਬਦ ਬਣਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਇੱਥੇ। ਸੋ ਬਾਬਾ ਹਸਨਾ ਜੀ ਗੁਰਦੁਆਰਾ ਸਾਹਿਬ ਵਿਖੇ ਸ਼ਹੀਦਾਂ ਦਾ ਪਾਠ ਜਿਹੜਾ ਉਹ ਹਰ ਸਾਲ ਕਰਵਾਇਆ ਜਾਂਦਾ। ਉਹ ਕਿਹੜੀਆਂ ਸੰਗਤਾਂ ਕਰਾਉਂਦੀਆਂ ਆ ਰਹੀਆਂ ਨੇ, ਉਹਨਾਂ ਬਾਰੇ ਵੀ ਪ੍ਰਧਾਨ ਸਾਹਿਬ ਤੁਹਾਨੂੰ ਜਾਣਕਾਰੀ ਦੇਣਗੇ। ਸੋ ਇੱਥੇ ਵੱਡੀ ਗੱਲ ਦੇਖਣ ਵਾਲੀ ਇਹ ਆ ਕਿ 1984 ਵਿੱਚ ਸਾਕਾ ਨੀਲਾ ਤਾਰਾ ਹੋਇਆ, ਜਿਹਨੂੰ ਕੁੱਲ ਦੁਨੀਆ ਜਾਣਦੀ ਆ, ਤੇ ਸਾਡੀਆਂ ਜਿਹੜੀਆਂ ਫੌਜਾਂ ਸੀਗੀਆਂ, ਸਿੱਖ ਫੌਜਾਂ, ਨੌਜਵਾਨ ਜਿਹੜੇ ਆ ਉੱਥੋਂ ਗੁਰਧਾਮਾਂ ਲਈ ਜਿਹੜੇ ਨਿਕਲੇ ਸੀਗੇ ਅਸਲੇ ਸਮੇਤ, ਕਿ ਉਹਨਾਂ ਨੇ ਜਿਹੜਾ ਇਹ ਗੁਰਧਾਮਾਂ ਦਾ ਬਦਲਾ ਲੈਣਾ ਸੀ, ਜਿਹੜੀ ਕਿ ਇੰਦਰਾ ਗਾਂਧੀ ਨੇ ਚੜ੍ਹਾਈਆਂ ਸੀ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਅਟੈਕ ਕਰਨ ਲਈ ਆਈਆਂ ਸੀ, ਪਰੰਤੂ ਉਹਨਾਂ ਵਿੱਚੋਂ ਬਹੁਤ ਸਾਰੇ ਸ਼ਹੀਦ ਹੋ ਗਏ ਸੀਗੇ। ਸੋ ਗੋਤ ਪੋਕਰ ਦਾ ਰੇਸ਼ਮ ਸਿੰਘ ਜੀ ਜਿਹੜਾ ਉਹ ਵੀ ਸ਼ਹੀਦ ਹੋ ਗਿਆ ਸੀਗਾ। ਇਹਨਾਂ ਉੱਤੇ ਏਅਰ ਅਟੈਕ ਰਾਹੀਂ ਹਮਲੇ ਕੀਤੇ ਗਏ ਸੀਗੇ। ਸੋ ਉਹਨਾਂ ਦਾ ਜਿਹੜਾ ਪਿੱਛੇ ਪਰਿਵਾਰ ਆ, ਉਹਨਾਂ ਦੇ ਭਰਾ ਨੇ ਜਿਹੜੇ ਲਗਾਤਾਰ ਸਮਾਜ ਸੇਵਾ ਨੂੰ ਸਮਰਪਿਤ ਨੇ। ਸੋ ਉਹ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ। ਤਿੰਨ ਭਰਾ ਜਿਹੜੇ ਇਹਨਾਂ ਦੇ ਸਾਹਮਣੇ ਖੜ੍ਹੇ ਆ, ਜੋ ਕਿਸੇ ਗੁਰਦੁਆਰਾ ਸਾਹਿਬ ਦੀ, ਗੁਰੂ ਘਰ ਦੀ ਸੇਵਾ ਲਈ ਸਮਰਪਿਤ ਨੇ। ਸੋ ਇੱਥੇ ਸੇਵਾ ਕਰ ਰਹੇ ਨੇ। ਅੱਜ ਕੱਲ੍ਹ ਇਹ ਕਮੇਟੀ ਦੇ ਮੈਂਬਰ ਵੀ ਨੇ ਤਾਰਾ ਸਿੰਘ ਜੀ। ਸੋ ਮੈਂ ਅਪੀਲ ਕਰਾਂਗਾ ਕਿ ਇਹ ਸਿੱਖ ਧਰਮੀਆਂ ਫੌਜੀਆਂ ਬਾਰੇ ਵੀ ਪੂਰਾ ਪੂਰਾ ਧਿਆਨ ਰੱਖਣ ਤੇ ਜਿੱਥੇ ਵੀ ਕੋਈ ਗਰੀਬ ਸਿੱਖ ਧਰਮੀ ਫੌਜੀ ਲੱਗਦਾ, ਉਹਦੀ ਪੂਰੀ ਸਪੋਰਟ ਕਰਨ। ਸੋ ਆਓ ਗੱਲ ਕਰਦੇ ਹਾਂ ਪ੍ਰਧਾਨ ਤਾਰਾ ਸਿੰਘ ਜੀ ਨਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਸਭ ਨੂੰ ਪਤਾ ਹੀ ਹੈ ਕਿ ਜੋ ਪਹਿਲੇ ਛੋਟਾ ਘੱਲੂਘਾਰਾ ਹੋਇਆ, ਵੱਡਾ ਘੱਲੂਘਾਰਾ ਹੋਇਆ ਹੈ ਜਾਂ ਪੁਰਾਣੀਆਂ ਸ਼ਹੀਦੀਆਂ ਹੋਈਆਂ ਹਨ ਗੁਰੂ ਅਰਜਨ ਦੇਵ ਜੀ ਦੀਆਂ, ਉਹ ਆਪ ਸਭ ਜਾਣਦੇ ਹੋ। ਪਰ ਸਭ ਤੋਂ ਮੇਨ ਗੱਲ ਇਹ ਹੈ ਕਿ ਸਾਡੇ ਸਾਹਮਣੇ, ਅੱਖਾਂ ਸਾਹਮਣੇ ਜੋ ਸੰਨ 84 ਦਾ ਬਲੂ ਸਟਾਰ ਹੋਇਆ ਹੈ, ਇਹ ਸਾਡੀਆਂ ਅੱਖਾਂ ਸਾਹਮਣੇ ਹੋਇਆ ਹੈ, ਜਿਹਦੇ ਵਿੱਚ ਕਈ ਧਰਮੀ ਫੌਜੀ ਸ਼ਹੀਦ ਹੋਏ ਹਨ ਔਰ ਬਹੁਤ ਜ਼ਿਆਦਾ ਜੋ ਕਿ ਸੁੱਕੇ ਘਰਾਂ ਵਿੱਚ ਆ ਗਏ ਹਨ, ਜਿਨ੍ਹਾਂ ਦੀ ਕੋਈ ਸਾਰ ਨਹੀਂ ਲੈ ਰਿਹਾ, ਨਾ ਹੀ ਸ਼੍ਰੋਮਣੀ ਕਮੇਟੀ ਸਾਰ ਲੈ ਰਹੀ ਹੈ, ਨਾ ਹੀ ਕੋਈ ਪਿੰਡ ਦਾ ਬੰਦਾ, ਬਲਕਿ ਉਹਨਾਂ ਨੂੰ ਉਲਟੀਆਂ ਗੱਲਾਂ ਕਰ ਕਰਕੇ ਤੇ ਉਹਨਾਂ ਨੂੰ ਕੀਤਾ ਜਾਂਦਾ, ਜਲੀਲ ਕੀਤਾ ਜਾਂਦਾ ਜੀ। ਸੋ ਸਾਧ ਸੰਗਤ ਜੀ, ਸਾਡੇ ਵੀ ਨਗਰ ਵਿੱਚ ਕਈ ਧਰਮੀ ਫੌਜੀ ਹਨ ਜੋ ਕਿ 84 ਵਿੱਚ ਆਪਣਾ ਨੌਕਰੀਆਂ ਦੀ ਪਰਵਾਹ ਨਾ ਕਰਦੇ ਹੋਏ ਅਸਲਾ ਲੈ ਕੇ ਤੇ ਗੁਰੂ ਸਾਹਿਬ ਵਾਸਤੇ, ਗੁਰਧਾਮ ਵਾਸਤੇ ਆਪਣਾ ਪੂਰਾ ਸਹਿਯੋਗ ਕਰਕੇ ਔਰ ਕੂਚ ਕੀਤਾ ਗਿਆ, ਜਿਸ ਕਰਕੇ ਜਿਸ ਵਿੱਚ ਸਾਡੇ ਪਿੰਡ ਗਹੋਤ ਪੋਕਰ ਦਾ ਸਰਦਾਰ ਰੇਸ਼ਮ ਸਿੰਘ ਜੀ ਸ਼ਹੀਦ, ਜੋ ਕਿ 14 ਪੰਜਾਬ ਵਿੱਚ ਸੀ ਔਰ ਪੂਨੇ ਸੀ ਯੂਨਿਟ ਬੜੌਦੇ ਆ ਕੇ ਏਅਰ ਅਟੈਕ ਹੋਇਆ ਉਹਨਾਂ 'ਤੇ, ਜਿਨ੍ਹਾਂ ਵਿੱਚੋਂ ਸ਼ਹੀਦ ਹੋ ਗਏ, ਜਿਨ੍ਹਾਂ ਵਿੱਚ 13 ਬੰਦੇ ਹੋਰ ਵੀ ਨਾਲ ਸ਼ਹੀਦ ਹੋਏ ਉਹਦੇ। ਸੋ ਸਾਧ ਸੰਗਤ ਜੀ, ਜੋ ਸ਼ਹੀਦਾਂ ਨੂੰ ਬਿਲਕੁਲ ਯਾਦ ਕਰਦੇ ਹੋਏ ਉਹਨਾਂ ਦੀਆਂ ਕੁਰਬਾਨੀਆਂ ਹੀ ਇਹ ਪੱਗਾਂ ਸਾਡੇ ਸਿਰ ਦੇ ਉੱਪਰ ਹਨ ਔਰ ਸਾਡੇ ਗੁਰੂ ਘਰ ਹਨ। ਜੇ ਸਾਡੀਆਂ ਪੱਗਾਂ ਸਿਰ 'ਤੇ ਨਾ ਹੋਣ, ਜੇ ਸ਼ਹੀਦੀਆਂ ਨਾ ਹੋਣ ਸਾਡੇ ਸਿੱਖ ਧਰਮ, ਤੇ ਸਾਨੂੰ ਕੋਈ ਇੱਥੇ ਪੁੱਛੇ ਨਾ। ਸੋ ਸਾਧ ਸੰਗਤ ਜੀ, ਅਸੀਂ ਤੁਹਾਡੇ ਅੱਗੇ ਇਹੋ ਬੇਨਤੀ ਕਰਾਂਗੇ ਕਿ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਜਿਸ ਤਰ੍ਹਾਂ ਕਿ ਸਾਡੇ ਸਰਦਾਰ ਬਲਵਿੰਦਰ ਸਿੰਘ ਸਨ ਆਫ ਸਰਦਾਰ ਬਰਕਤ ਸਿੰਘ ਔਰ ਜਰਨੈਲ ਸਿੰਘ ਸਨ ਆਫ ਸਰਦਾਰ ਤਾਜਾ ਸਿੰਘ ਜੀ ਹੋਣੀ, ਉਹਨਾਂ ਦੇ ਬੇਟੇ, ਉਹਨਾਂ ਦੇ ਪਰਿਵਾਰ ਜੋ ਹਰ ਸਾਲ ਆਪਣੇ ਸ਼ਹੀਦਾਂ ਦੀ ਯਾਦ ਵਿੱਚ ਇਸ ਪਾਠ ਕਰਾਉਂਦੇ ਹਨ। ਸੋ ਆਪ ਦਾ ਸਹਿਯੋਗ ਹੋਵੇ ਨਾਲ, ਹੋਰ ਵੀ ਵੱਧ ਤੋਂ ਵੱਧ 84 ਦੇ ਸ਼ਹੀਦ ਵੀ ਆ ਵਿੱਚ ਆਉਣ, ਇਹਨਾਂ ਦੀਆਂ ਫੋਟੋ ਲਾਈਆਂ ਜਾਣ ਔਰ ਇਹਨਾਂ ਦਾ ਜੋ ਵੀ ਹੈ ਧਰਮੀ ਫੌਜੀਆਂ ਦਾ, ਇਹਨਾਂ ਦੀ ਪਿੱਛੇ ਸਾਰ ਲਈ ਜਾਵੇ। ਸੋ ਸਾਧ ਸੰਗਤ ਜੀ, ਦਾਸ ਇੰਨਾ ਹੀ ਕਹਿੰਦਾ ਹੋਇਆ ਔਰ ਫਿਰ
ਤੁਸੀਂ ਆਪ ਵੀ ਧਰਮੀ ਫੌਜੀ ਹੋ ਤੇ ਸਜ਼ਾਵਾਂ ਵਗੈਰਾ ਤੁਹਾਨੂੰ ਵੀ ਕੱਟਣੀਆਂ ਪਈਆਂ?
ਤਾਰਾ ਸਿੰਘ ਵੀ ਤਕਰੀਬਨ 3 ਸਾਲ ਰਹੇ ਅੰਡਰ ਸਾਲ ਔਰ ਸਾਲ ਸਜ਼ਾ ਕੱਟ ਕੇ ਸਿਕੰਦਰਾਬਾਦ ਦੇ ਵਿੱਚ, ਤੇ ਬਾਅਦ ਵਿੱਚ ਦਾਸ ਨੂੰ ਪੈਨਸ਼ਨ ਮਿਲੀ ਹੈ। ਔਰ ਦਾਸ ਬੜਾ ਖੁਸ਼ ਵੀ ਹੈ, ਕਿਉਂਕਿ ਅਸੀਂ ਆਪਣੇ ਸਿੱਖ ਕੌਮ ਵਾਸਤੇ ਕੋਈ ਨਾ ਕੋਈ ਕੁਰਬਾਨੀ ਕੀਤੀ ਹੈ। ਸਾਡੇ ਪਰਿਵਾਰ 'ਚ ਕੁਰਬਾਨੀਆਂ ਹਨ ਔਰ ਗਾਂਹ ਵੀ ਕੁਰਬਾਨੀਆਂ ਦਿੰਦੇ ਰਹਾਂਗੇ, ਕਿਉਂਕਿ ਜਿੱਥੇ ਸਿੱਖ ਕੌਮ ਨੂੰ ਇਹੋ ਜ਼ਰੂਰਤ ਪਏਗੀ ਤੇ ਸਰਦਾਰ ਤਾਰਾ ਸਿੰਘ ਜੀ ਦਾਸ ਗੁਰੂ ਦੇ ਚਰਨਾਂ ਵਿੱਚ ਹਾਜ਼ਰ ਹੋਏਗਾ। ਜੇ ਧੌਣ ਕਹੇ ਧੌਣ ਦੇਣ ਨੂੰ ਤਿਆਰ ਆ, ਪਰ ਸਾਧ ਸੰਗਤ ਜੀ, ਆਪ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਲੰਗਰਾਂ ਤੱਕ ਸਹਿਯੋਗ ਨਾ ਦਿਓ, ਹੋਰ ਵੀ ਸਹਿਯੋਗ ਲੋਕਾਂ ਦੇ ਬਹੁਤ ਹਨ। ਜਿਸ ਤਰ੍ਹਾਂ ਇੱਥੇ ਦਾਸ ਬੇਨਤੀ ਕਰਦਾ ਹੈ ਕਿ ਸਾਡੇ ਜੋ ਬਾਹਰ ਕਾਰ ਪਾਰਕਿੰਗ ਵਾਸਤੇ ਜਗ੍ਹਾ ਮੁੱਲ ਲਈ ਗਈ ਹੈ, ਇਹ ਜਗ੍ਹਾ ਵਾਸਤੇ ਵੀ ਬਹੁਤ ਪੈਸਾ ਜ਼ਰੂਰੀ ਹੈ। ਇੱਥੇ ਵੀ ਸੰਗਤ ਆਵੇ ਔਰ ਬਹੁਤ ਗਰਮੀ ਵੀ ਹੈ ਔਰ ਦੋ ਮਜ਼ਦੂਰ ਲੱਗੇ ਹੋਏ ਹਨ, ਉਹਨਾਂ ਵਾਸਤੇ ਕੁਛ ਨਾ ਕੁਛ ਚਾਹ ਪਾਣੀ ਸੇਵਾ ਕਰਿਆ ਕਰਨ। ਸੋ ਦਾਸ ਇੰਨਾ ਹੀ ਕਹਿੰਦਾ, ਖਿਮਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਥੇ ਆ ਕੇ ਪਤਾ ਲੱਗਾ ਵੀ ਬਾਬਾ ਹਸਨਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ 4 ਤਰੀਕ ਨੂੰ ਪਾਠ ਰੱਖੇ ਜਾਂਦੇ ਸੀ, ਉਹਨੂੰ ਭੋਗ ਪਾਏ ਜਾਂਦੇ ਆ ਸ਼ਹੀਦਾਂ ਦੀ ਯਾਦ ਵਿੱਚ। ਸੋ ਇਹ ਦੋ ਪਰਿਵਾਰ ਹੀ ਜਿਹੜੇ ਪਿੰਡ ਦੇ, ਉਹ ਇਹ ਪ੍ਰੋਗਰਾਮ ਨੂੰ ਚੱਕੀ ਲਈ ਫਿਰਦੇ ਨਾਲ। ਸੋ ਸਹਿਯੋਗ ਨੂੰ ਚਾਹੀਦਾ ਸੰਗਤਾਂ ਨੂੰ ਵੀ ਕਰਨਾ ਕਿ ਵੀ ਇਹ ਦੋ ਪਰਿਵਾਰਾਂ ਦਾ ਵੱਡੇ ਪੱਧਰ ਤੇ ਸਹਿਯੋਗ ਕੀਤਾ ਜਾਵੇ। ਸੋ ਇਸ ਗੱਲ ਬਾਰੇ ਜਿਹੜੀ ਆ ਸੰਗਤ ਜਿਹੜੀ ਆ ਪਿੰਡ ਦੀ ਜਾਂ ਬਾਹਰ ਦੀ ਸੰਗਤ ਜਿੱਥੇ ਵੀ ਗਏ, ਉਹ ਅਣਜਾਣ ਸੀਗੇ ਤੇ ਮੈਨੂੰ ਵੀ, ਦਾਸ ਨੂੰ ਵੀ ਇਹਨਾਂ ਤੋਂ ਹੁਣੇ ਹੀ ਪਤਾ ਲੱਗਾ ਤਾਰਾ ਸਿੰਘ ਤੋਂ ਕਿ ਦੋ ਪਰਿਵਾਰ ਹੀ ਆ, ਬਰਕਤ ਸਿੰਘ ਦਾ, ਬਲਵਿੰਦਰ ਸਿੰਘ ਤੇ ਜਰਨੈਲ ਸਿੰਘ ਆ ਜੀ, ਤਾਜਾ ਸਿੰਘ ਦਾ। ਸੋ ਇਹ ਦੋ ਪਰਿਵਾਰ ਜਿਹੜੇ ਆ ਗੁਰੂ ਘਰ ਵਿੱਚ ਅਖੰਡ ਪਾਠ ਸ਼ਹੀਦਾਂ ਦੀ ਯਾਦ 'ਚ ਕਰਾਉਂਦੇ ਆ। ਸੋ ਸੰਗਤਾਂ ਨੂੰ ਚਾਹੀਦਾ ਕਿ ਉਹ ਧਰਮੀ ਫੌਜੀਆਂ ਨੂੰ ਵੀ ਨਾਲ ਲੈ ਕੇ ਚੱਲਣ ਤੇ ਵੱਧ ਤੋਂ ਵੱਧ ਸਹਿਯੋਗ ਕਰਨ ਤਾਂ ਜੋ ਸ਼ਹੀਦਾਂ ਦੀਆਂ ਬਰਸੀਆਂ ਮਨਾਈਆਂ ਜਾ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।